ਜੈ ਮਾਰਗ ਕੇ ਗਨੇ ਜਾਹੇ ਨਾ ਕੋਸਾ,
ਜਾਏ ਨਾ ਕੋਸਾ, ਜਿਹੜੇ ਰਸਤੇ ਦੇ ਆਪਾਂ ਕੋ ਨਹੀਂ ਗਿਣ ਸਕਦੇ, ਉਹਦੇ ਉੱਤੇ ਨਹੀਂ ਕੋ ਗਿਣੂਗੇ, ਉੱਥੇ ਕਿਹੜਾ ਕਿਲੋਮੀਟਰ ਲੱਗੇ ਨੇ, ਕਹਿੰਦੇ ਜਾਏ ਨਾ ਕੋਸਾ। ਹਾਂ,
ਹਰ ਕਾ ਨਾਮ ਉਹਾਂ ਸੰਗ ਤੋਸਾ।
ਮਤਲਬ ਆ ਵੀ ਉਹ ਰਸਤਾ ਮੁੱਕਣ ਵਾਲਾ ਨਹੀਂ ਐ ਕਹਿ ਦਈਏ। ਹਰ ਕਾ ਨਾਮ ਉਹ ਸੰਗ ਤੋਸਾ, ਤੇਰੇ ਨਾਲ ਖਜ਼ਾਨਾ। ਜਿਹੜਾ ਲੰਬਾ ਰਸਤਾ ਹੋਵੇ ਲੰਬਾ ਖਰਚ ਵੀ ਚਾਹੀਦਾ ਉਹਦਾ,
ਜਿਹਦੇ ਕੋਹ ਨਹੀਂ ਗਿਣੇ ਜਾਂਦੇ।
ਉਹਦੇ ਕੋਸ ਨਹੀਂ ਜੇ ਗਿਣੇ ਜਾਂਦੇ ਤਾਂ ਖਜ਼ਾਨਾ ਵੀ ਪੂਰਾ ਤੇਰੇ ਕੋਲ। ਹਰ ਕਾ ਨਾਮ ਉਹ ਸੰਗ ਤੋਸ਼ਾ, ਤੋਸ਼ਾ ਖਜ਼ਾਨੇ ਨੂੰ ਕਹਿੰਦੇ ਨੇ।
ਤੇ ਵੱਡਾ ਸੱਸਾ ਲੱਗਣ ਲੱਗਦਾ ਤੋਸ਼ੇ ਨੂੰ, ਤੋਸ਼ੇ ਨਾਲ ਸੱਸਾ ਵੱਡਾ ਹੋ ਜਾਂਦਾ।
ਹਾਂ, ਤੋਸ਼ਾ ਲਫ਼ਜ਼ ਪੰਜਾਬੀ ਦਾ ਨਹੀਂ ਹੈਗਾ,
ਅੱਛਾ,
ਇਹ ਲਫ਼ਜ਼ ਉਧਰਲੀ ਭਾਸ਼ਾ ਦਾ, ਉਰਦੂ ਫਾਰਸੀ ਦਾ ਲਫ਼ਜ਼ ਹੈ ਤੋਸ਼ਾ, ਸਾਡੇ ਉਹਦਾ ਖਜ਼ਾਨਾ।
ਉਰਦੂ ਦਾ ਜਾਂ ਫਾਰਸੀ ਦਾ।
ਸਾਡਾ ਖਜ਼ਾਨਾ ਹੈ
ਇਹ ਲਫ਼ਜ਼ ਰਣਜੀਤ ਸਿੰਘ ਦੇ ਖਜ਼ਾਨੇ ਨੂੰ ਤੋਸ਼ਾ ਕਹਿੰਦੇ ਸੀ ਜੀ। ਜੋ ਕੋਈ ਨੂਰ ਵੀ ਦਾ
ਜਿਹੜਾ 100 ਲਫ਼ਜ਼ ਹੈ, 100 ਲਫ਼ਜ਼ ਵੀ ਉੱਧਰਲਾ ਲਫ਼ਜ਼ ਹੈ, 100 ਲਫ਼ਜ਼ ਜਿਹੜਾ 100 ਆਪਣਾ ਲਫ਼ਜ਼ ਹੈ,
ਸੌ ਆਪਣਾ ਸ਼ੌ ਨਹੀਂ ਹੈ, ਸੌ ਹੈ।
100 100
ਉਹਨਾਂ ਦਾ ਸ਼ੌ ਹੈ, ਉਹਨਾਂ ਦਾ ਸ਼ੌ ਨਹੀਂ ਹੈ, ਉਹਨਾਂ ਦਾ ਸ਼ੌਹਰ ਹੈ।
ਸ਼ੌਹਰ
ਸ਼ੌ ਨਹੀਂ ਹੈ ਉਹਨਾਂ ਦਾ, ਸ਼ੌਹਰ ਹੈ।
ਜਿਹੜਾ ਸ਼ਾਹ ਲਫ਼ਜ਼ ਆਉਂਦਾ, ਸ਼ਾਹ।
ਇਹ ਅਸਲ ਦੇ ਵਿੱਚ ਪਤਾ ਕੀ ਹੈ, ਇਹ ਆਏ ਨੇ ਪਾਕਿਸਤਾਨ ਤੋਂ ਮਿਸ਼ਨਰੀ ਵਾਲੇ, ਇਹਨਾਂ ਦੇ ਪ੍ਰਭਾਵ ਹੈ ਉਹਦਾ, ਉਹ ਭਾਸ਼ਾ ਦਾ, ਪਿਸ਼ੌਰੀ ਭਾਸ਼ਾ ਦਾ।
ਹਾਂ, ਸ਼ਾਹ ਦੇ ਨਾਲ ਵੀ ਵੱਡਾ ਲੱਗਦਾ, ਸ਼ਾਹ ਲਫ਼ਜ਼ ਜਿਹੜਾ ਆਪਣਾ ਉਹ ਵੱਡਾ ਉਹ ਸਾਹ ਦਾ ਆਪਣਾ ਦੂਜਾ ਆਉਂਦਾ ਲਫ਼ਜ਼ ਜਿਹੜਾ।
ਸ਼ਾਹ ਵੱਡਾ, ਸਾਹ ਨਹੀਂ ਹੁੰਦਾ। ਸਾਹ, ਹਾਂ, ਸਾਹ ਦਾ ਜਿਹੜਾ ਲੈਂਦੇ ਉਹ ਹੈ ਸਾਸ। ਅਸਲ 'ਚ ਪ੍ਰਭਾਵ ਸੀ ਉਰਦੂ ਭਾਸ਼ਾ ਦਾ, ਤਾਂ ਉਹਨਾਂ ਨੂੰ ਗਲਤ ਲੱਗਦਾ।
ਨਾਲੇ ਮਿਕਸ ਵੀ ਹੈ ਨਾ, ਜਦੋਂ ਪਾਕਿਸਤਾਨ ਤੋਂ ਇਕੱਠਾ ਹੀ ਸੀ ਆਪਣਾ ਹਿੰਦੁਸਤਾਨ ਨਾਲ, ਉਹ ਫਿਰ ਉਰੇ ਉਰਦੂ ਚੱਲਦੀ ਰਹੀ ਹੈ।
ਹਾਂ ਹਾਂ, ਨਹੀਂ ਉਹ ਨਹੀਂ, ਐ ਨੂੰ ਜਿਵੇਂ ਜਿਵੇਂ ਐ ਚਲੇ ਜਾਂਦੇ ਨਾ ਆਪਾਂ ਇੱਧਰ ਨੂੰ ਪੂਰਬ ਨੂੰ, ਭਾਸ਼ਾ ਦੇ ਉੱਤੇ ਹਿੰਦੀ ਦਾ ਪ੍ਰਭਾਵ ਜ਼ਿਆਦਾ।
ਹਾਂ
ਆਪਾਂ ਜਿਵੇਂ ਜਿਵੇਂ ਗਾਹਾਂ ਜਾਵਾਂਗੇ ਨਾ, ਇੱਧਰ ਨੂੰ ਜਾਵਾਂਗੇ ਉਰਦੂ ਦਾ ਪ੍ਰਭਾਵ ਜ਼ਿਆਦਾ ਹੋ ਜਾਂਦਾ ਨਾ, ਕੁਦਰਤੀ ਗੱਲ ਹੈ।
ਹਾਂ ਹਾਂ ਹਾਂ, ਉਹ ਹੋ ਜਾਂਦਾ, ਮਿਕਸ ਹੋ ਜਾਂਦੀ ਹੈ।
ਫਰੀਦ ਦੀ ਬਾਣੀ ਦੇ ਉੱਤੇ ਉਰਦੂ ਦਾ ਪ੍ਰਭਾਵ ਹੈ, ਹੁਣ ਉਧਰ ਨਾਮਦੇਵ ਦੀ ਬਾਣੀ ਦੇ ਉੱਤੇ ਉਹ ਬੀਠਲ ਲਫ਼ਜ਼ ਉੱਧਰਲੇ ਆਉਂਦੇ ਨੇ, ਆਉਂਦੇ ਹੀ ਨੇ, ਭਾਸ਼ਾ ਦਾ ਪ੍ਰਭਾਵ ਤਾਂ ਪੈਣਾ ਹੀ।
ਵੀ ਮਹਾਰਾਸ਼ਟਰ ਵਾਲੇ ਆਏ ਆ।
ਇੱਧਰ ਥੋੜ੍ਹਾ ਜਿਹਾ ਅਰਬੀ ਫਾਰਸੀ ਪ੍ਰਧਾਨ ਰਹੀ ਹੈ, ਇੱਧਰ ਫਿਰ ਪਿੱਛੇ ਜਾ ਕੇ ਹਿੰਦੀ ਪ੍ਰਧਾਨ ਚਲੀ ਗਈ ਪਰੇ ਨੂੰ। ਹਾਂਜੀ,
ਜੈ ਮਾਰਗ ਕੇ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ।
ਉੱਥੇ ਹਰ ਕਾ ਨਾਮ ਹੈ ਖਜ਼ਾਨਾ ਤੇਰੇ ਕੋਲ,
ਹੂੰ
ਖਜ਼ਾਨਾ ਖਰਚਾ ਚਾਹੀਦਾ ਨਾ ਪੱਲੇ, ਪਤਾ ਕਹਿੰਦਾ ਭਾਈ ਦੂਰ ਹੈ, ਖਰਚਾ ਪੱਲੇ ਬੰਨ ਲਿਓ।
ਹੂੰ ਹੂੰ
ਜੈ ਪੈਂਡੇ ਮਹਾ ਅੰਧ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ।
ਉਹ ਲਾਈਟ ਵੀ ਚਾਹੀਦੀ ਹੈ ਜਾਣ ਦੇ ਦੁਆਰਾ, ਜੇ ਗੱਡੀ ਨੂੰ ਲੈ ਜਾਣੀ ਹੈ, ਬੈਟਰੀ ਨਹੀਂ ਹੈ,
ਫਿਰ ਸਭ ਤੋਂ
ਹਰ ਕਾ ਨਾਮ ਸੰਗ ਉਜਿਆਰਾ।
ਫਿਰ ਉਹ ਸਫਰ ਹੋਣਾ ਨਹੀਂ। ਚੱਲ ਲਾਈਟ ਦਾ ਜੇ ਆਪਾਂ ਬਹਿ ਜਾਈਏ ਕਿਤੇ ਤਾਂ ਵੀ ਲੋੜ ਪੈ ਜਾਂਦੀ ਹੈ,
ਉਜਾਰਾ ਚਾਹੀਦਾ,
ਉਜਾਲਾ ਚਾਹੀਦਾ ਹੀ ਹੈ। ਜਿੱਥੇ ਰਸਤੇ ਵਿੱਚ ਅੰਧ ਗਵਾਰਾ ਹੈ, ਕੋਈ ਹੱਥ ਮਾਰਿਆ ਨਹੀਂ ਤਾਂ ਉੱਥੇ ਨਾਲ ਹੋ ਜਾ ਰਿਹਾ, ਲਾਈਟ ਵੀ ਚਾਹੀਦੀ ਹੈ।
ਜੈ ਪੰਥ ਤੇਰਾ ਕੋਊ ਨਾ ਸਿਆਣੂ, ਹਰ ਕਾ ਨਾਮ ਤੈ ਨਾਲ ਪਛਾਣੂ।
ਜਿਹੜੇ ਰਸਤੇ ਤੇਰਾ ਕੋਈ ਜਾਣੂ ਨਹੀਂ ਹੈ, ਪਛਾਣੂ ਨਹੀਂ।
ਸਿਆਣੂ
ਜੇ ਤੇਰੇ ਕੋਲ ਗੁਣ ਹੈ, ਹਰ ਕਾ ਨਾਮ ਹੈ, ਕੋਈ ਤੇਰੀ ਪਛਾਣ ਹੈ ਤਾਂ ਵੈਦਾ ਆ ਜਾਓ, ਵੈਦ ਨੇ ਪੁੜੀ ਦਿੱਤੀ ਜਦੇ ਦੇ ਲੈ ਫਿਰ ਉਹ ਤੇਰਾ ਗੁਣ ਹੈ, ਤੇਰਾ ਪਛਾਣੂ ਹੈ, ਨਾਮ ਹੈ ਪਛਾਣੂ ਹੈ, ਗਿਆਨ ਹੈ ਪਛਾਣ ਕਰਾਉਂਦਾ।
ਹਰ ਕਾ ਨਾਮ ਤੈ ਨਾਲ ਪਛਾਣੂ।
ਫਿਰ
ਇਹਦੇ ਪਿੰਡ ਦੀ ਗੱਲ ਆ ਰਹੀ ਹੈ, ਜੇ ਪਿੰਡ ਉਹ ਕਿਹੜੇ ਪਿੰਡ, ਮਤਲਬ ਜਿਹੜਾ ਅੰਦਰਲਾ ਜਿਹੜੀ ਨਿਰਾਕਾਰ ਦੇ ਦੇਸ਼ ਦੀ ਜਿਹੜਾ ਨਿਰਾਕਾਰ ਕੇ ਦੇਸ਼ ਹੈ ਤਾਂ ਸੁਖ ਲੈ ਮਹੱਲ।
ਇੱਥੇ ਯਾਰ ਉੱਥੇ ਦੋ ਹੀ ਗੱਲਾਂ ਦੀ ਹੈ।
ਪੈਂਡੇ ਦਾ ਮਤਲਬ ਰਸਤਾ।
ਦੇਖੋ ਗਣੇ ਜਾਏ ਨਾ ਕੋਸਾ ਜਾਂ ਆਪਾਂ ਚੱਲੀਏ। Nanak ਗਿਆ, ਕੋਈ ਪਤਾ ਸੀ ਕਿੰਨੇ ਕੋਲ ਦਾ ਸਫ਼ਰ ਕਰਨਾ, ਕੀ ਲੈ ਕੇ ਗਿਆ ਸੀ ਨਾਲ?
ਗੁਣੇ ਦੀ ਕੋਲ ਹੈ, ਗੁਣੇ ਦੀ ਕੋਲ।
ਹਾਂ, ਬਸ
ਹਰ ਕਾ ਨਾਮ
ਤੋਸਾ ਸੀ ਉਹਦੇ ਕੋਲ,
ਹਰ ਕੇ ਨਾਮ ਦਾ ਭਰੋਸਾ
ਠੀਕ ਆ। ਇੱਥੇ ਵੀ ਉੱਥੇ ਵੀ ਦੋ ਹੀ ਜਗ੍ਹਾ ਲੱਗਦੀ ਹੈ। ਜੇ ਇੱਥੇ ਸੱਚ ਨਹੀਂ ਤਾਂ ਗਾਹਾਂ ਵਾਲਾ ਤਾਂ ਇੱਥੇ ਲੋੜ ਹੈ ਤੋਸੇ ਦੀ, ਗਾਹਾਂ ਦਾ ਤੋਸੇ ਦੀ ਲੋੜ ਹੀ ਨਹੀਂ। ਜ਼ਿਆਦਾ ਇੱਥੇ ਅਰਥ ਨੇ ਇਹਦੇ, ਜ਼ਿਆਦਾ ਮਹੱਤਵ ਇੱਥੇ ਹੈ ਇਸ ਗੱਲ ਦਾ। ਉੱਥੇ ਤਾਂ ਗਾਹਾਂ ਹੋਈ ਰੱਦ ਹੋ ਜੂਗੀ, ਗੁਰਮੁਖਾਵਣ ਜਾਂਦਾ ਹੈ ਸਿਆਸੀ,
ਜ਼ਿਆਦਾ ਹੀ ਨਾਲ ਕੁਛ।
ਉਹਦੇ ਛੁੱਟੀ ਹੈ। ਇਹ ਕੋਸਾ ਕੀ ਹੈ ਅਸਲ ਜਿਹੜਾ ਤਾਂ ਪੈਣੇ ਦਾ ਤੈਨੂੰ ਪਤਾ ਹੀ ਨਹੀਂ ਵੀ ਜ਼ਿੰਦਗੀ ਦੇ ਕਿੰਨੇ ਸਾਹ ਆਉਣੇ ਨੇ ਕਿੰਨੇ ਨਹੀਂ ਆਉਣੇ, ਉਹ ਤੇਰੇ ਕੋਲ ਇਹ ਤੋਸਾ ਹੀ ਹੈ, ਰੋਟੀ ਤੋਂ ਨਹੀਂ ਮਰਦਾ। ਕੀ ਪਤਾ ਕਿੰਨੀ ਲੰਮੀ ਜ਼ਿੰਦਗੀ ਹੈ,
ਕਿੰਨੇ ਕੋ ਸੁਰਨਾ
ਕਿੰਨੇ ਕੋਲ ਤੋਂ ਪਤਾ ਕੋਈ। ਫਿਰ ਜੇ ਨਾਮ ਹੈਗਾ ਕਹਿੰਦੇ ਬਸ ਚਿੰਤਾ ਦੀ ਲੋੜ ਨਹੀਂ। ਆਹ ਗੱਲ ਹੈ। ਗੱਲਾਂ ਕੁਝ ਹੋਰ ਵੀ ਨੇ, ਬਹੁਤ ਕੁਝ ਵਿੱਚ ਹੋਰ ਦੀਆਂ ਹੋ ਰਹੀ ਨੇ। ਉਹ ਫਿਰ ਕਈ ਵਾਰ ਸਾਡੇ ਮਤਲਬ ਦੀ ਗੱਲ ਨਹੀਂ ਰਹਿੰਦੀ।
ਜ਼ਿੰਦਗੀ ਦੇ ਪੈਂਡੇ ਦੀ ਵੀ ਗੱਲ ਹੈ।
ਹਾਂ, ਜ਼ਿੰਦਗੀ ਦਾ ਪੈਂਡਾ ਹੈ ਜੀ, ਹੀ ਪੈਂਡਾ ਹੈ ਸਾਡੇ ਕੋਲ, ਕਿਹੜਾ ਕੋਸਾ
ਹਾਂ, ਜ਼ਿੰਦਗੀ ਦਾ ਪੈਂਡਾ ਆਪਾਂ ਕਹਿੰਦੇ ਹਾਂ, ਪੈਂਡਾ ਪੈਂਡਾ ਆਈ ਜਾਂਦਾ ਬਾਰ ਬਾਰ।
ਜ਼ਿੰਦਗੀ ਦੇ ਪੈਂਡੇ ਦੀ ਗੱਲ
ਪੈਂਡਾ ਜ਼ਿੰਦਗੀ ਦਾ ਹੀ, ਹੋਰ ਪੈਂਡਾ ਕਿਹੜਾ? ਉਹ ਗਾਂ ਕਿਹੜਾ ਪੈਂਡਾ? ਗਾਂ ਤਾਂ ਉਹ ਪੈਂਡਾ ਹੀ।
ਇਹ ਪੈਂਡੇ ਦੇ ਕਿਹੜੇ ਪੁੱਛ ਸਕਦੇ
ਆਉਣ ਜਾਣ ਹੈ।
ਹਾਂ,
ਕਿੰਨੀ ਹੈ ਕਿੰਨੀ ਨਹੀਂ।
ਇਹਦੇ ਕੋਈ ਕੋਸ ਗਿਣੂਗਾ ਫਿਰ। ਹਰ ਕਾ ਨਾਮ ਹੈ, ਇੱਕ ਸੰਗ ਤੋਂ ਸਕਦੇ।
ਜੈ ਮਹਾ ਭਿਆਨ ਤਪਤ ਕੋ ਘਾਮ, ਤੈ ਹਰ ਕੋ ਨਾਮ ਕੀ ਤੁਮ ਉੱਪਰ ਛਾਂਵ।
ਜਿੱਥੇ ਜ਼ਿਆਦਾ ਤਪਤ ਕੋ ਕੰਮ ਇੱਥੇ ਹੋਊਗੀ, ਹੋਰ ਕਿੱਥੇ ਹੋਊਗੀ?
ਇੱਥੇ ਹੀ
ਭਾਈ ਤੈਨੂੰ ਛੱਤਰੀ ਏਸੀ ਕੋਈ ਹੋਰ ਪੱਖੇ, ਬਸ ਤੇਰਾ ਜਿਹੜਾ ਹੋਊ ਨਾ ਸਬਰ ਸੰਤੋਖ, ਉਹ ਹਰ ਕੇ ਨਾਮ ਦੀ ਸ਼ਾਮ ਰਹੂ ਤੈਨੂੰ। ਠੀਕ ਹੈ ਨੀ?
ਹਾਂ, ਹਜ਼ਾਰ ਤੋਂ ਬੰਦਾ ਦੱਸ ਲੱਗਿਆ ਨਾ ਨਾ ਜਿੰਨਾ ਪਾਤਾ।
ਨਾ ਨਹੀਂ ਚੱਲ ਸਭ ਖੈਰ ਕਰ ਲੈਂਦੇ ਆਪਾਂ, ਠੀਕ ਹੈ, ਵਧੀਆ ਨਾ ਵੀ।
ਹਾਂ,
ਉਹ ਕਲਪਨਿਕ ਦੇ ਅਰਥ ਨੇ ਫਿਰ ਜੇ ਆਪਾਂ ਉਹ ਕਰੀਏ, ਗਾਂ ਵਾਲੇ ਅਰਥ ਕਾਲਪਨਿਕ ਜਿਹੇ ਨੇ।
ਇਹ ਤਾਂ ਚਾਰੇ ਨਦੀ ਅੱਗ ਦੀ ਗੱਲ ਹੈ ਇੱਥੇ, ਚਾਰੇ ਨਦੀਆਂ ਅੱਗ ਦੀ ਗੱਲ ਹੈ ਇੱਥੇ।
ਹਾਂ
ਉਹਨਾਂ ਨੇ ਮਸਲਾ ਤਾਂ ਉਰੇ ਮਸਲਾ ਤਾਂ ਉਰੇੜਿਆ ਵਾ,
ਹਾਂ ਜਿਹਦੀ ਗੱਲ ਹੈ,
ਇਹ ਤਾਂ ਹੁਣ ਵੀ ਮਸਲਾ,
ਮਸਲਾ ਤਾਂ ਉਰੇੜਿਆ ਵਾ।
ਆ ਉਰੇ ਅੜਿਆ ਹੋਇਆ, ਅੱਗ ਤਾਂ ਉਰੇ ਪੈ ਰਹੀ ਹੈ, ਉਹ ਤੇ ਗਾਂ ਕਿੱਥੇ ਨਾ ਗਾਂ ਉਹਨਾਂ ਨੂੰ ਅੱਗੇ ਹੀ ਹੈ ਨਾ ਦੂਜਿਆਂ ਨੂੰ, ਉਹ ਦੂਜਿਆਂ ਨੂੰ ਹੈ, ਉਹਨਾਂ ਨੂੰ ਜਿਹੜੇ ਮਨਮੁਖਾਂ ਨੂੰ ਡਰਾਇਆ ਹੋਇਆ ਵਿੱਚ, ਉਹ ਦਿਖਾਏ ਨਾ ਨਕਸ਼ੇ ਉਹਨਾਂ ਨੇ, ਉਹਨਾਂ ਨੂੰ ਅਗਲਾ ਡਰ ਦੇ ਦਿੱਤਾ।
ਅੱਗ ਤਾਂ ਉਰੇ ਪੈ ਰਹੀ ਹੈ, ਤ੍ਰਿਸ਼ਨਾ ਦੀ ਅੱਗ ਤਾਂ ਇੱਥੇ ਹੀ ਹੈ। ਉਹਨਾਂ ਨੂੰ ਅਗਲਾ ਡਰ ਦਿੱਤਾ,
ਹਾਂ, ਉਹ ਵੀ ਦਿੱਤਾ ਉਹਨਾਂ ਨੇ ਕੈਲੰਡਰ ਜੇ ਛਾਪੇ ਨਹੀਂ ਹੋਏ, ਕੋਈ ਅੱਗ ਸਾੜਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਉਹ ਨਰਕ ਦੇ ਜਿਹੜੇ ਕੈਲੰਡਰ ਜੇ ਬਣਾਏ ਹੋਏ ਨੇ
ਸਾਡੀ ਤੇ ਉਹਦੇ ਕੜਾਹੇ
ਜੈਸੇ ਕਰਨੀ ਤੈਸੇ ਭਰਨੀ।
ਉਹਨਾਂ ਨੂੰ ਵੀ ਡਰਾਇਆ ਹੋਇਆ। ਉਹ ਜਿਹੜਾ ਡਰ ਹੈ ਉਹਨਾਂ ਦਾ ਉਹ ਚੱਕਿਆ ਨਹੀਂ, ਉਹ ਲੈ ਲਿਆ ਕੰਮ ਵੀ ਜੇ ਹੈ ਤਾਂ ਆ ਹੈਗਾ ਉੱਥੇ ਆਪਣੇ ਕੋਲ ਹਥਿਆਰ। ਹਾਂ,
ਜਹਾਂ ਤ੍ਰਿਖਾ ਮਨ ਤੁਝ ਅਕਰਖ ਹੈ, ਤੈ Nanak ਹਰ ਹਰ ਅੰਮ੍ਰਿਤ ਵਰਖੈ।
ਜਾਂ ਤ੍ਰਿਖਾ ਜੇ ਭਲਾ ਕੋਈ ਕਲਪਨਾ ਹੋ ਜਾਏ ਤੈਨੂੰ ਤ੍ਰਿਸ਼ਨਾ ਹੋਵੇ ਕਿਸੇ ਚੀਜ਼ ਦੀ, ਜਾ ਗਿਆ ਵੇ ਕੋਈ ਬਾਹਰ ਚੀਜ਼ ਦੇਖ ਕੇ
ਮਨ ਤੁਝੇ ਅਕਰਖ ਹੈ, ਅਕਰਖ ਹੈ।
ਮੈਂ ਪੁਰਖਾਂ ਦਾ ਤੁਝੇ ਆਕਰਖੇ, ਆਕਰਸ਼ਣ ਪੈਦਾ ਹੋ ਜਾਂਦਾ
ਤ੍ਰਿਸ਼ਨਾ ਜਾਗਿਆ ਵੀ
ਆਕਰਸ਼ਣ ਪੈਦਾ ਹੋਵੇ, ਫੇਰ ਜਿਹੜਾ ਹਰ ਪਰਖ ਕੇ ਤ੍ਰਿਸ਼ਨਾ ਨੂੰ ਉੱਥੇ ਸ਼ਾਂਤ ਕਰ ਦਿੰਦਾ। ਗੱਲ ਇੱਥੇ ਦੀ ਹੋਈ।
ਇੱਥੇ ਦੀ।
ਹਾਂਜੀ,
ਭਗਤ ਜਨਾ ਕੀ ਬਰਤਨ ਨਾਮ, ਸੰਤ ਜਨਾ ਕੇ ਮਨ ਵਿਸਰਾਮ।
ਕਿਉਂਕਿ ਭਗਤ ਜਨਾਂ ਦਾ ਜਿਹੜਾ ਵਰਤਣਾ ਨਾਮ ਹੈ ਵਰਤਣਾ, ਉਹਨਾਂ ਨੇ ਉਹ ਤ੍ਰਿਸ਼ਨਾ ਜਿਹੜੀ ਪੈਦਾ ਹੋਈ ਸੀ ਗਲਤ ਹੋਈ ਸੀ, ਉਹਦੇ ਨਾਮ ਵਰਤ ਕੇ ਉਹਨੂੰ ਸ਼ਾਂਤ ਕਰ ਲਓ। ਜਦ ਹੁਣ ਕੋਈ ਚੀਜ਼ ਪਰੇਸ਼ਾਨ ਕਰਦੀ ਹੈ ਉੱਥੇ ਹੁਣ ਕੋਈ ਆਪਾਂ ਉਹ ਤੇ ਜਿਵੇਂ ਮੱਛਰ ਆ, ਮੱਛਰ ਤੇ ਆਪਾਂ ਲਾਤੀ ਇਹ ਛਿੜਕਤਾ, ਕੋਈ ਸਪਰੇਅ ਕਰਤਾ, ਹੁਣ ਉਹ ਜਿਹੜੀ ਤ੍ਰਿਖਾ ਕਰਖੀ ਸੀ ਉਹ ਤੇ ਵਰਤਣਾ ਕੀ ਸੀ ਅਸੀਂ ਖਿਲਾਫ, ਹਰ ਕਾ ਨਾਮ ਵਰਤ ਲਿਆ, ਹਰ ਹਰ ਅੰਮ੍ਰਿਤ ਵਰਤ, ਉਹ ਸ਼ਾਂਤ ਕਰਤੀ ਉੱਥੇ। ਕਿਹੜੀ ਕਿਹੜੀ ਚੀਜ਼ ਦਾ ਸਾਨੂੰ ਨੁਕਸਾਨ ਹੋਊਗਾ, ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਨੇ।
ਹੈ ਜੀ।
ਕਿਹੜੀ ਕਿਹੜੀ ਚੀਜ਼ ਸਾਨੂੰ ਨੁਕਸਾਨਦੇਹ ਹੈ ਇਹ ਜ਼ਿੰਦਗੀ 'ਚ,
ਹੂੰ
ਜਿਹਦੇ ਤੇ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ, ਇਹ ਗਿਣੀਆਂ ਹੋਈਆਂ ਨੇ
ਹੂੰ
ਸਾਰੀਆਂ ਗਿਣਤੀਆਂ। ਤ੍ਰਿਖਾ ਪੈਦਾ ਹੋਊਗੀ ਫਿਰ ਵੀ ਹੋ ਸਕਦੀ ਹੈ, ਕਦੇ ਹੀ ਹੋ ਸਕਦੀ ਹੈ, ਪਰ ਆ ਸਪਰੇਅ ਕਰ ਦਿਓ,
ਹੂੰ ਸਪਰੇ ਕਰ ਦੇਣਾ, ਬਾਛੜ ਮਾਰ ਦੇਣੀ ਇਹਦੀ।
ਪਰ ਜਦੋਂ ਹੀ ਉਹ ਕਰਦੇ ਜਿਵੇਂ ਕਰਦਾ ਹੁੰਦਾ ਥੋੜਾ ਜਿਹਾ ਜਦੇ ਅੰਮ੍ਰਿਤ ਜਾਂ ਵਰਖਾ ਦੇ, ਜਦੇ ਸ਼ਾਂਤ ਹੋ ਜੂ। ਵੀ ਕਿਹੜੇ ਚੱਕਰ 'ਚ ਪੈ ਗਏ ਕਿੱਥੋਂ? ਹਾਂਜੀ,
ਭਗਤ ਜਨਾਂ ਕੇ ਬਰਤਨ ਨਾਮ, ਸੰਤ ਜਨਾਂ ਕੇ ਮਨ ਵਿਸ਼ਰਾਮ।
ਕਿਉਂ ਫਿਰ ਭਗਤ ਜਨਾਂ ਦਾ ਵਰਤਣ ਨਾਮ ਨਾਲ ਹੈ।
ਸੰਤ ਜਨਾਂ ਕੇ ਮਨ ਵਿਸ਼ਰਾਮ।
ਬਰਤਨ ਦਾ ਕੀ ਵੀ ਬਰਤਨ ਦਾ
ਉਹ ਭਾਈ ਤ੍ਰਿਖਾ ਨੂੰ ਸ਼ਾਂਤ ਕਰਨ ਵਾਸਤੇ ਉਹ ਚੀਜ਼ ਨਾਲ ਪੈਸਾ ਨਾ ਕਰਨ ਲੱਗ ਜਿਓ।
ਪ੍ਰਤਾਪ
ਹਾਂ, ਇਹ ਤੇ ਗਿਆਨ ਹੈ ਬਲਾਈ ਗੱਲ, ਗਿਆਨ ਤੋਂ ਹੀ ਕੰਮ ਲੈਣਾ।
ਜੇ ਤੁਸੀਂ ਤ੍ਰਿਸ਼ਨਾ ਬੁਝਾਉਣ ਵਾਸਤੇ ਕਿਹਾ ਵੀ ਚੱਲ ਹੁਣ ਭਾਈ ਆ ਫੁੱਲਾਂ ਪੈਦਾ ਉਹਦੇ ਕਰ ਲਈਏ, ਇਹ ਪੈਸੇ ਕਿਤੋਂ ਨਾ ਕਿਤੋਂ ਆਪਾਂ ਕਰੀਏ ਜੁਗਾੜ, ਫਿਰ ਤਾਂ ਉਲਟੇ ਨਾ ਪੈ ਗਏ। ਉਹਨੂੰ ਉੱਥੇ ਬੰਦ ਕਰੋ, ਉਹਨੂੰ ਬੰਦ ਕਰੋ।
ਤ੍ਰਿਸ਼ਨਾ ਦੂਰ ਕਰਨ ਵਾਸਤੇ
ਕੋਈ ਜੁਗਾੜ ਬਣਾਉਣ ਲੱਗ ਜਾਓ।
ਬਰਤਨ ਨਾਲ ਹੈ।
ਆਹੋ, ਉਹਨੂੰ ਜੁਗਾੜ ਜੂੜ ਰਹਿਣ ਦੋ, ਉਹਨੂੰ ਬੰਦੇ ਕਰ ਦੋ ਉੱਥੇ ਹੀ, ਉਹਦਾ ਭੋਗ ਪਾ ਦੋ ਵੀ ਰਹਿਣ ਦੇ, ਆਪੇ ਬਣ ਜੂ ਜੇ ਬਣਨਾ ਹੋਊ। ਬਿਨਾਂ ਚਿੰਤਾ ਦੇ ਜਿਹੜੀ ਚੀਜ਼ ਬਣ ਜਾ ਉਹ ਬਣ ਜਾ।
ਉਹ ਠੀਕ ਹੈ।
ਜਿਹੜੀ ਚਿੰਤਾ ਜਿੱਥੇ ਹੁੰਦੀ ਉਹਨੂੰ ਕਹਿਣਾ ਵੀ ਪਾਸੇ ਕਰ ਬੰਦ ਇੱਥੇ, ਇਹ ਤੇ ਬਾਟਾ ਮੂੰਹ ਤਾਂ ਮਾਰ ਦੇ, ਜੇ ਸੁਲਗਦੀ ਆਪੇ ਬੁੱਝੂ, ਸੁਲਗਦੀ ਮਾੜੀ ਮੋਟੀ ਬੁੱਝੂ, ਕਿਤੇ ਮੂੰਹ ਤਾਂ ਮਾਰ ਦੋ ਬਾਟਾ।
ਜੁਗਾੜ ਨਾਲ ਰਹਿਣ ਦੋ।